ਉਹ ਬਾਜਾਂ ਵਾਲੇ ਦਾ ਖੇਰ ਖੇਰ ਹੋਇਆ ਪਰਿਵਾਰ। ਉਹ ਬਾਜਾਂ ਵਾਲੇ ਨਿਸ਼ਰ ਗੁਰੂ ਨੇ, ਬਾਜਾਂ ਵਾਲੇ ਨਿਸ਼ਰ ਗੁਰੂ ਨੇ ਬੜੇ ਕੋਮਲਿਆ ਦੁੱਖੜੇ ਦਾ ਸਹਾਰੇ। ਦੁੱਖਾਂ ਦੀ ਕਹਾਣੀ ਸੁਣ ਕੇ, ਉਹ ਦੁੱਖਾਂ ਦੀ ਕਹਾਣੀ ਸੁਣ ਕੇ ਰੋ ਪੈਂਦੇ ਨੇ ਅੰਬਰਾਂ ਦੇ ਤਾਰੇ। ਪੁੱਤਰਾਂ ਦੀ ਲਾਸ਼ਾਂ ਉੱਤੇ, ਉਹ ਬੱਚਿਆਂ ਦੀ ਲਾਸ਼ਾਂ ਉੱਤੇ ਕੀਤਾ ਸਿੱਖੀ ਦਾ ਮਹਿਲ ਤਿਆਰ। ਬਾਜਾਂ ਵਾਲੇ ਦਾ, ਉਹ ਕਲਗੀਆਂ ਵਾਲੇ ਦਾ ਖੇਰ ਖੇਰ ਹੋਇਆ ਪਰਿਵਾਰ। ਸਮੇਂ ਨੇ ਵੀ ਅੱਖਾਂ ਫੇਰੀਆਂ, ਉਹ ਸਮੇਂ ਨੇ ਵੀ ਅੱਖਾਂ ਫੇਰੀਆਂ, ਅੱਗੇ ਰੁੱਤ ਦੀਆਂ ਫੁੱਲਾਂ ਨਾ ਬਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਕੀ ਕਰਨਾ YouTube?
ਲੰਬੇ ਲੋਕ ਜਿੰਦਾਬਾਦ। ਹੁਣ ਸਾਡਾ ਵੀਰ ਰਾਮ ਰਤਨ ਜੀ, ਰਾਮ ਰਤਨ ਜੀ, ਉਹ ਵੀ ਇੱਕ ਆਪਣਾ ਗੀਤ ਲਾਉਣਗੇ ਔਰ ਬੇਨਤੀ ਹੈ ਵੀ ਦੋ ਦੋ ਮਿੰਟ ਸਿਰਫ ਗੀਤ ਲਾ ਕੇ ਆਪਣਾ ਜਿਹੜਾ ਸਮਾਂ ਲੈਣਾ। ਇਸ ਤੋਂ ਬਾਅਦ 'ਚ, ਅਹ, ਦਰਸ਼ਨ ਵਣਜਾਰਾ ਉਹ ਤਿਆਰ ਰਹਿਣ, ਲਾਗੇ ਸਟੇਜ ਤੇ ਆ ਜਾਣ। ਉਸ ਤੋਂ ਬਾਅਦ ਚ ਜਸਪਾਲ ਸਿੰਘ ਜੀ, ਇਹ ਤਿੰਨ ਗਾਣੇ ਮੈਂ ਲਾਉਣੇ ਆ। ਸੋ ਰਤਨ ਜੀ ਆ ਗਏ ਨੇ, ਸਭ ਤੋਂ ਪਹਿਲਾਂ ਬੋਲਣ।
ਅੱਜ ਦੇ ਇਸ ਧਰਨੇ ਦੇ ਵਿੱਚ ਇਕੱਤਰ ਹੋਏ ਸਾਥੀਓ, ਮੈਨੂੰ ਹੁਕਮ ਹੋਇਆ ਵੀ ਗੀਤ ਤੁਹਾਡੀ ਸੇਵਾ 'ਚ ਪੇਸ਼ ਕਰਾਂ। ਗੀਤ ਉਸ ਮਹਾਨ ਯੋਧੇ ਦਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਜਿਨ੍ਹਾਂ ਨੇ ਯੋਜਨਾ ਬਣਾਈ ਵੀ ਆਪਾਂ ਨੇ ਐਸਪੀ ਸਕਾਟੇ ਦਾ ਕੌਡਾ ਚਿੱਤ ਕਰਨਾ ਹੈ, ਪਰ ਬਦਕਿਸਮਤੀ ਸਾਂਡਰਸ ਦੀ, ਜਿਹੜਾ ਇਹਨਾਂ ਦੀ ਗੋਲੀ ਦਾ ਸ਼ਿਕਾਰ ਬਣਿਆ। ਲੋ ਸੁਣਿਓ, ਉਹਨਾਂ ਦੀ ਗੋਲੀ ਦਾ ਸ਼ਿਕਾਰ ਉਹ ਕਿਵੇਂ ਬਣਿਆ। ਗੀਤ ਤੋਂ ਪਹਿਲਾਂ ਸ਼ੇਰ ਹੈ। ਹੋ ਦੇਸ਼ ਕੌਮ ਬਦਲੇ ਮਰਨਾ ਜਾਣਦੇ ਨੇ, ਦੇਸ਼ ਕੌਮ ਬਦਲੇ ਮਰਨਾ ਜਾਣਦੇ ਨੇ, ਹੋ ਬੰਦੇ ਦਿਲ ਦੇ ਜੋ ਦਲੇਰ ਹੁੰਦੇ। ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ, ਉਹ ਬਾਜ ਪਿੰਜਰੇ ਕੈਦ ਨਾ ਸ਼ੇਰ ਹੁੰਦੇ।
ਉਧਰਲੇ ਪਾਸੇ ਉਹ ਬੈਠਿਆ।
ਇੱਟਾਂ ਉਸ ਹੀ ਬੇਰੀ ਨੂੰ ਪੈਂਦੀਆਂ ਨੇ, ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਹੋ ਦੀਵੇ ਲੱਖ ਜਹਾਨ।
ਤੇ ਜਗਨ ਭਾਵੇਂ ਚਾਦਰ ਚੰਨ ਤੋਂ ਸਦਾ ਹਨੇਰ ਹੁੰਦੇ। ਲਓ ਕੀ ਪੇਸ਼ ਹੈ। ਆਓ ਪੰਜ ਵਜੇ ਬੰਦ ਹੋ ਗਈਆਂ ਕਚਹਿਰੀਆਂ, ਕਸੂਤਾ ਜੱਪ ਪੈ ਗਿਆ। ਐਸਪੀ ਦਾ ਕਾਲ ਮੋਢਿਆਂ ਤੋਂ ਭੱਜ ਕੇ ਨੀ ਐਸਪੀ ਦੇ ਬਹਿ ਗਿਆ। ਕਾਲਾ ਕੋਟ ਸੀਰ ਤੇ ਸਜਾਇਆ ਹੈ ਤੁਸੀਂ ਉਹ ਫਿੱਟ ਫਿੱਟ ਮੋੜਦਾ। ਮਾਰਨਾ ਸੀ ਜ਼ਾਲਮ ਸਿਕਾਰਾ ਐਸਪੀ ਸਾਡਾ ਰਸ ਰੋੜਦਾ। ਮਾਰਨਾ ਸੀ ਜ਼ਾਲਮ ਸਿਕਾਰਾ ਐਸਪੀ ਸਾਡਾ ਰਸ ਰੋੜਦਾ। ਆ ਹਿੱਕ ਤੇ ਭਗਤ ਸਿੰਘ ਲੱਤ ਰੱਖ ਕੇ ਤੇ ਮੂੰਹੋਂ ਇੰਜ ਬੋਲਿਆ। ਹਿੱਕ ਤੇ ਭਗਤ ਸਿੰਘ ਲੱਤ ਰੱਖ ਕੇ ਤੇ ਮੂੰਹੋਂ ਇੰਜ ਬੋਲਿਆ, ਤੁਸੀਂ ਲੂਣ ਭੁੱਕਿਆ ਬਥੇਰਾ ਫੱਟ ਦੇ ਵੇ ਦੋਸ਼ਾ ਖੂਨ ਡੋਲਿਆ। ਤਾਲੇ ਵਾਲੀ ਭਾਜੀ ਸਾਡੇ ਚਿੱਤ ਵਿੱਚ ਸੀਲਾ ਤੇਰਾ ਨੂਰਾ ਮੋੜਦਾ।
ਇਹ ਨਹੀਂ, ਹੋਰ ਆ YouTube, ਇਹ ਨਹੀਂ, ਹੋਰ ਕੱਢ YouTube ਹੋਰ ਹੈ ਨਹੀਂ ਹੋਰ ਇਹਦੇ ਵਿੱਚ, ਇਹ ਨਹੀਂ।
ਮਾਰਨਾ ਸੀ ਜ਼ਾਲਮ ਸਿਕਾਰਾ SP ਸਾਡਾ ਰਸ ਰੋੜਦਾ। ਮਾਰਨਾ ਸੀ ਜ਼ਾਲਮ ਸਿਕਾਰਾ ਐਸਪੀ ਸਾਡਾ ਰਸ ਰੋੜਦਾ। ਉਹ ਭੱਜਦੇ ਭਗਤ ਦੀਆਂ ਪਿੱਛੇ ਮਾਰੀਆਂ ਵਯਾਂਦਾ ਹੌਲਦਾਰ ਨੂੰ। ਭੱਜਦੇ ਭਗਤ ਨਿਗਾਹ ਪਿੱਛੇ ਮਾਰੀਆਂ ਆਂਦਾ ਹੌਲਦਾਰ ਨੂੰ। ਦੇਸੀਆ ਭਰਾਵਾ ਤੈਨੂੰ ਕੀ ਬਿਮਾਰੀ ਆ ਵਾ ਛੱਡ ਸਰਕਾਰ ਨੂੰ। ਹਾਰ ਕੇ ਆਜ਼ਾਦ ਨੇ ਲੁਧਿਆਣੇ ਵਿੱਚ ਨੀ ਸਟਾਰ ਲਾ ਕੇ ਤੋਰਦਾ। ਮਾਰਨਾ ਸੀ ਜ਼ਾਲਮ ਸਿਕਾਰਾ ਐਸਪੀ ਸਾਡਾ ਰਸ ਰੋੜਦਾ। ਉਹ ਖਾਤਾ ਨੱਕੀ ਕਰਕੇ ਲਾਹੌਰ ਵੜ ਗਏ, ਪਤਾ ਨਹੀਂ ਕਿੱਥੋਂ ਲੰਘ ਗਏ। ਖਾਤਾ ਨੱਕੀ ਕਰਕੇ ਲਾਹੌਰ ਵੜ ਗਏ, ਪਤਾ ਨਹੀਂ ਕਿੱਥੋਂ ਲੰਘ ਗਏ।
ਆਹ ਚੱਲੀ ਜਾਂਦਾ ਲਾਈਵ। ਲਾਈਕ ਤਾਂ
ਅਸੀਂ ਖਾਤਾ ਨੱਕੀ ਕਰਕੇ ਲਾਹੌਰ ਵੜ ਗਏ, ਪਤਾ ਨਹੀਂ ਕਿੱਥੋਂ ਲੰਘ ਗਏ। ਮਹਾਰਾਜ ਵਾਲੇ ਮੋੜਾਂ ਤੇ ਸਿਪਾਹੀ ਖੜੇ ਸੀ, ਉਹ ਥਰ ਥਰ ਕੰਬਦੇ।
ਉਹ ਆ
ਇੱਕ ਢਿੱਲੋਂ ਢਾਣੀ ਦੇ ਲੰਮਾ ਦਾ ਸਿੱਖ ਸੀ, ਕਿਸੇ ਨੇ ਭਾਂਡਾ ਫੋੜਤਾ। ਮਾਰਨਾ ਸੀ ਜ਼ਾਲਮ ਸਿਕਾਰਾ ਐਸਪੀ ਸਾਡਾ ਰਸ ਰੋੜਦਾ।
ਲੈ ਕਮੈਂਟ ਕਰ ਦੇ ਨਾਈਸ, ਵੈਰੀ ਨਾਈਸ।
ਮਾਰਨਾ ਸੀ ਜ਼ਾਲਮ ਸਿਕਾਰਾ ਐਸਪੀ ਸਾਡਾ ਰਸ ਰੋੜਦਾ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜ਼ਿੰਦਾਬਾਦ।
ਸਾਥੀਓ, ਇੱਕ ਮੇਰੀ ਹੱਥ ਜੋੜ ਕੇ ਸਾਰੀਆਂ ਜਥੇਬੰਦੀਆਂ ਦੀ ਟੋਟਲ ਜਿੰਨੀ ਇੱਥੇ ਲੀਡਰਸ਼ਿਪ ਆਈ ਆ, ਸਾਰੀ ਸਾਰਿਆਂ ਦੀ ਸਤਿਕਾਰਯੋਗ ਆ। ਜਿਹੜੇ ਤੜਕੇ ਤੋਂ ਤਿੰਨ ਵਜੇ ਤੋਂ ਉੱਠੇ ਆ, ਦੂਰ ਦੁਰਾਡੇ ਤੋਂ ਆਪਣੇ ਡੰਡੇ ਝੰਡੇ ਲੈ ਕੇ ਲੰਮਾ ਸਫ਼ਰ ਤੈਅ ਕਰਕੇ ਆਏ ਆ।
ਇਹਨੂੰ ਸ਼ੇਅਰ ਕਰਦਾ ਕਰ ਦੇ, ਆਪਣੇ ਗਰੁੱਪਾਂ 'ਚ ਕਰਦੇ ਸ਼ੇਅਰ।
ਤੇ ਮੈਂ ਇੱਕ ਸਵੇਰੇ ਰਿਕਵੈਸਟ ਕੀਤੀ ਵੀ ਆਹ ਇੱਕ ਬਣਾਇਆ ਗੁਲਦਸਤਾ, ਇਹ ਗੁਲਦਸਤੇ ਦੇ ਵਿੱਚ ਹਰੇਕ ਫੁੱਲ ਦੀ ਆਪਣੀ ਮਹੱਤਤਾ, ਹਰੇਕ ਫੁੱਲ ਖੁਸ਼ਬੂਈਆਂ ਛੱਡ ਰਿਹਾ।
ਹੈਂ? ਗਰੁੱਪਾਂ 'ਚ ਕਰਦੇ ਆਪਣੇ ਗਰੁੱਪਾਂ 'ਚ। ਫੜ ਜਾ।
ਤੇ ਮੈਂ ਸਵੇਰੇ ਰਿਕੁਐਸਟ ਕੀਤੀ ਵੀ ਸਾਡਾ ਵੱਡਾ ਬੈਨਰ ਲੱਗਾ ਇੱਥੇ, ਜਿਹੜੇ ਛੋਟੇ ਬੈਨਰ ਆ ਉਹ ਸਾਡੇ ਲਈ ਸਤਿਕਾਰਯੋਗ ਆ, ਸਾਰੇ ਡੰਡੇ ਝੰਡੇ ਸਾਡੇ ਲਈ ਸਤਿਕਾਰਯੋਗ ਆ, ਉਹ ਸਾਈਡਾਂ ਤੇ ਜ਼ਰੂਰ ਕਰਨ ਸਾਥੀ, ਇੰਨਾ ਕੁ ਸਹਿਯੋਗ ਦਿਓ।
ਉਰੇ ਕਿਹੜੇ ਕਿਹੜੇ ਗਰੁੱਪ ਆ? ਇੱਕ ਦਾ ਆਹ ਨਾ ਆਹ ਗਰੁੱਪ ਪਾਰਟੀ ਆ। ਇਹਦੇ ਚ ਨਾ ਪਾ, ਇਹਦੇ ਚ ਨਾ ਪਾ, ਇਹਦੇ ਚ ਪਾਈ।
ਮੇਰੀ ਨਿਮਰਤਾ ਸਹਿਤ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਬੜੀਆਂ ਜਥੇਬੰਦੀਆਂ, ਫਿਰ ਇਹ ਗੱਲ ਮਤਲਬ ਜਿਹੜੀ ਆ ਉਹ ਰਤਨ ਸੋਹਣਾ ਨਾਲ ਵੀ ਮੈਂ ਗੱਲ ਕਰ ਲਈ ਆ, ਤੇ ਬਾਕੀ ਸਾਥੀਆਂ ਨੂੰ ਮੇਰੀ ਰਿਕੁਐਸਟ ਆ ਵੀ ਇਹਦੇ ਤੇ ਅਸੀਂ ਇੱਕ ਮਤ ਆ, ਅਸੀਂ ਇਹ ਜਿਹੜਾ ਗੁਲਦਸਤਾ ਇਹਨੂੰ ਹੋਰ ਵੱਡਾ ਕਰਨਾ ਤੇ ਕੋਈ ਫਰਕ ਨਹੀਂਗਾ।
ਹੋਰ ਕਿਹੜਾ ਗਰੁੱਪ ਆ? ਆਹ ਕੀ ਹੈ ਇਹ? ਇਹ ਤਾਂ ਉਹ ਮੀਟਰ ਨਹੀਂ ਪਾਸੇ ਬਰਾਂ ਦਾ ਬਣਾਇਆ ਵਾ ਪਾ ਦਿੰਦੇ ਆ। ਪਾ ਦੇ ਪਾ ਦੇ। ਆਹ ਲੱਕੀ ਕੀ ਹੈ? ਲੱਕੀ ਜੱਟ। ਹੈਂ? ਇਹਦੇ ਚ ਪਾ ਦੇ। ਹੋਰ ਕਿਹੜਾ? ਬਸ ਇੰਨੇ ਕੁ ਚ ਪਾ ਦੇ।
ਆਏ ਆ ਆਪਾਂ ਵੇਖਣਾ, ਸਾਰੇ ਲੜਨ ਵਾਲੇ ਆ ਅੱਜ ਦੀ ਤਰੀਕ 'ਚ।
ਸਰਦਾਰ ਗੰਡੀਵਿੰਡ ਸਾਹਿਬ ਨੇ, ਕਨੰਦੇ ਸਾਹਿਬ ਨੇ ਬੇਨਤੀ ਕੀਤੀ ਹੈ, ਜਿਹੜੇ ਜਿੰਨੇ ਸਾਡੇ ਮੁਲਾਜ਼ਮ ਭਰਾ ਸਾਰੇ ਪੰਜਾਬ ਦੇ ਕੋਨੇ ਕੋਨੇ ਤੋਂ ਆਏ ਆ, ਖਰਚਾ ਕੀਤਾ, ਸੜਕਾਂ ਤੇ ਉੱਠੇ ਆ, ਬੱਸਾਂ ਤੇ ਆਏ ਆ, ਤੇ ਸਾਡੀ ਇਹੀ ਬੇਨਤੀ ਆ ਕਿ ਪਲੀਜ਼ ਪੰਡਾਲ ਹੋਰ ਵੱਡਾ ਕੀਤਾ ਜਾ ਰਿਹਾ ਵਾ ਤੇ ਸਾਰੇ ਬੈਠਣ ਦੀ ਕਿਰਪਾਲਤਾ ਕਰਨ, ਕਿਉਂਕਿ ਆਪਾਂ ਨੂੰ ਜਿਹੜੇ ਬਿਜਲੀ ਮੁਲਾਜ਼ਮ ਆ, ਆਪਾਂ ਹਮੇਸ਼ਾ ਡਿਊਟੀ ਬਾਰਾਂ ਵਜੇ ਦਿਨ ਦੇ ਸਾਡੇ ਉੱਪਰ ਸਾਨੂੰ ਕੋਈ ਗਰਮੀ ਬਹੁਤੀ ਲੱਗਦੀ। ਸੋ ਬੇਨਤੀ ਆ ਕਿ ਸਾਰੇ ਦੋਸਤ ਪੰਡਾਲ ਦੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ। ਔਰ ਮੈਂ ਬੇਨਤੀ ਕਰੂੰ ਪੰਡਾਲ ਵਾਲਿਆਂ ਨੂੰ ਕਿ ਇਹਦੀ ਜਿਹੜੇ ਪਿੱਛੇ ਹੋਰ ਵਧਾ ਜਾਵੇ, ਜਿੰਨੀ ਜਲਦੀ ਹੁੰਦੀ ਜਲਦੀ ਇਹ ਕਰ ਦਿਓ। ਸੋ ਮੈਂ ਹੁਣ ਬੇਨਤੀ ਕਰੂੰਗਾ ਜਸਪਾਲ ਜੀ, ਉਹ ਇੱਕ ਗਾਣਾ ਲਾਉਣਾ ਚਾਹੁੰਦੇ ਆ, ਇਸ ਤੋਂ ਬਾਅਦ ਆਪਾਂ ਸਟੇਜ ਸ਼ੁਰੂ ਕਰਾਂਗੇ।
ਪੰਜਾਬ ਸਰਕਾਰ ਮੁਰਦਾਬਾਦ। ਆਵਾਜ਼ ਨਹੀਂ ਆਈ ਸਾਥੀਓ। ਜਿਹੜੀ ਕੌਮ ਆਪਣੇ ਨਾਰੇ ਝੰਡੇ ਗੱਜ ਵੱਜ ਕੇ ਬੁਲਾਉਂਦੀ ਹੈ, ਜਿੱਤ ਉਹਨਾਂ ਦੀ ਹੁੰਦੀ ਹੈ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬਹੁਤ ਹੀ ਸਤਿਕਾਰਯੋਗ ਸਾਥੀਓ, ਭਾਵੇਂ ਇਸ ਨੂੰ ਗੀਤ ਸਮਝ ਲਵੋ, ਭਾਵੇਂ ਅੱਜ ਦੀ ਜੋ ਇਸ ਸਥਿਤੀ ਤੇ ਅਸੀਂ ਗੁਜ਼ਰ ਰਹੇ ਹਾਂ, ਪੰਜਾਬ ਸਰਕਾਰ ਦੇ ਵਿੱਚ ਦੋ ਹਜ਼ਾਰ ਅੱਠ ਨੌ ਤੋਂ ਰੱਖੇ ਕੈਸ਼ੀਅਰ ਮੀਟਰ ਰੀਡਰ, ਉਹਨਾਂ ਦੀ ਹਾਲਤ ਸਮਝ ਲਵੋ। ਸਿਰ ਤੇ ਪੰਡ ਉਮੀਦਾਂ ਵਾਲੀ, ਸਾਡੇ ਪਰਿਵਾਰ ਕਹਿ ਰਹੇ ਨੇ, ਸਿਰ ਤੇ ਪੰਡ ਉਮੀਦਾਂ ਵਾਲੀ, ਰਾਵਾਂ ਦੇ ਵਿੱਚ ਖੱਡੇ, ਰਾਤ ਹਨੇਰੀ ਡੂੰਘੇ ਪੈਂਡੇ, ਦੁੱਖ ਉਮਰਾਂ ਤੋਂ ਵੱਡੇ। ਸਿਰ ਤੇ ਪੰਡ ਉਮੀਦਾਂ ਵਾਲੀ, ਰਾਵਾਂ ਦੇ ਵਿੱਚ ਖੱਡੇ, ਰਾਤ ਹਨੇਰੀ ਡੂੰਘੇ ਪੈਂਡੇ, ਦੁੱਖ ਉਮਰਾਂ ਤੋਂ ਵੱਡੇ। ਨਾ ਕੋਈ ਹੱਸੇ ਨਾ ਕੋਈ ਰੋਵੇ, ਨਾ ਕੋਈ ਹੱਸੇ ਨਾ ਕੋਈ ਰੋਵੇ, ਨਾ ਕੋਈ ਉੱਚੀ ਬੋਲੇ। ਇੰਜ ਲੱਗਦਾ ਜਿਉਂ ਚਾਰ ਚੁਫੇਰੇ ਸੱਪਾਂ ਦੇ ਮੂੰਹ ਅੱਡੇ। ਇੰਜ ਲੱਗਦਾ ਜਿਉਂ ਚਾਰ ਚੁਫੇਰੇ ਹੈ ਸੱਪਾਂ ਦੇ ਮੂੰਹ ਅੱਡੇ। ਉਹ ਕੁੜਤਾ ਵੀ ਆਖਰ ਸਾਨੂੰ, ਉਹ ਕੁੜਤਾ ਵੀ ਆਖਰ ਸਾਨੂੰ ਰੱਖਣਾ ਪੈ ਗਿਆ ਗਹਿਣੇ। ਜਿਸ ਕੁੜਤੇ ਤੇ ਰੀਝਾਂ ਦੇ ਨਾਲ ਫੁੱਲ ਬੂਟੇ ਸੀ ਕੱਢੇ, ਜਿਸ ਕੁੜਤੇ ਤੇ ਰੀਝਾਂ ਦੇ ਨਾਲ ਫੁੱਲ ਬੂਟੇ ਸੀ ਕੱਢੇ, ਫੁੱਲ ਬੂਟੇ ਸੀ ਕੱਢੇ। ਲਾਸਟ ਦੇ ਵਿੱਚ ਕਿਸੇ ਸ਼ਾਇਰ ਨੇ ਲਿਖਿਆ, ਜੇ ਕਦਰ ਪਾਉਣੀ ਆ ਤਾਂ ਜਿਉਂਦੇ ਜੀ ਪਾਓ। ਅੱਜ ਦੇ ਸਮੇਂ ਬਿਲਕੁਲ ਉਹ ਸੱਚ ਹੋ ਰਹੀ ਆ। ਮੇਰੇ ਦੇਸ਼ ਬੇਕਦਰੀ ਬੰਦਿਆਂ ਦੇ ਪੱਥਰਾਂ ਨੂੰ ਹੁੰਦੇ ਸੱਜਦੇ ਨੇ, ਇੱਥੇ ਟੱਕੇ ਪੈਂਦੇ ਜਿਉਂਦਿਆਂ ਨੂੰ, ਮਰਿਆਂ ਤੋਂ ਮੇਲੇ ਲੱਗਦੇ ਨੇ, ਮਰਿਆਂ ਤੋਂ ਮੇਲੇ ਲੱਗਦੇ ਨੇ। ਸਾਡੇ ਬਿਜਲੀ ਬੋਰਡ ਵਾਲਿਆਂ ਦੀ ਜੇ ਕਦਰ ਪਾਉਣੀ ਆ ਤਾਂ ਜਿਉਂਦੇ ਜੀ ਪਾਵੋ। ਮਰਿਆਂ ਪਿੱਛੋਂ ਬਰਸੀਆਂ ਮਨਾਉਣ ਦਾ, ਮਰਿਆਂ ਪਿੱਛੋਂ ਫੰਡ ਰਿਲੀਜ਼ ਕਰਾਉਣ ਦਾ ਕੋਈ ਫਾਇਦਾ ਨਹੀਂ। ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਦੋਸਤੋ, ਇੱਕ ਛੋਟੀ ਜੀ ਬੇਨਤੀ ਹੈ ਸਟੇਜ ਵੱਲੋਂ। ਬੇਨਤੀ ਹੈ ਕਿ ਇੱਥੇ YouTube channel ਆਪਣੇ ਕੋਲ ਆਏ ਹੋਏ ਆ ਅਕਾਲ ਖਾਲਸਾ ਐਮ ਤੋਂ, ਉਹ ਫੇਸਬੁੱਕ ਤੇ ਲਾਈਵ ਹੋ ਰਹੇ ਆ ਔਰ YouTube ਤੇ ਵੀ ਆ। ਸਾਰੇ ਦੋਸਤਾਂ ਨੂੰ ਬੇਨਤੀ ਆ ਕਿ ਉਹ ਲਿੰਕ ਕਲੀਅਰ ਲਿੰਕ ਲੈ ਲੈਣ ਇਹਨਾਂ ਤੋਂ ਜਾਂ ਲਿੰਕ ਇਹ ਭੇਜ ਦੇਣਗੇ ਤੇ ਇਹਨੂੰ ਸਾਰੇ ਨੂੰ ਪ੍ਰਕਾਸ਼ ਕਰੋ, ਇਹਨੂੰ ਭੇਜੋ ਅੱਗੇ ਦੀ ਅੱਗੇ, ਇਹ ਚੈਨਲ ਜਿਹੜਾ ਦੂਰ ਤੱਕ ਜਾਵੇ ਤਾਂ ਕਿ ਜੋ ਤੁਹਾਡੀਆਂ ਮੰਗਾਂ, ਤੁਹਾਡੇ ਮਸਲੇ, ਤੁਹਾਡੇ ਸ਼ਿਕਵੇ, ਤੁਹਾਡੀਆਂ ਸ਼ਿਕਾਇਤਾਂ ਉਹ ਦੂਰ ਦੂਰ ਤੱਕ ਪਹੁੰਚ ਸਕਣ। ਔਰ ਇਹ ਸਰਕਾਰ ਦੀ ਕਾਲੀ ਗੋਲੀ ਜਿਹੜੀ ਆ ਉਹ ਸਾਡੀ ਆਵਾਜ਼ ਨਹੀਂ ਸੁਣ ਰਹੀ, ਇਹਦੇ ਕੰਨਾਂ ਤੱਕ ਪਹੁੰਚ ਸਕੇ। ਸੋ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਇੱਥੇ ਪਹੁੰਚੇ ਵਲੰਟੀਅਰਾਂ ਨੂੰ, ਵਰਕਰਾਂ ਨੂੰ ਬੜੀ ਨਿਮਰਤਾ ਸਹਿਤ ਅਪੀਲ ਆ, ਚੈਨਲ ਵੱਲੋਂ ਵੀ, ਸਾਡੇ ਵੱਲੋਂ ਵੀ, ਸਟੇਜ ਵੱਲੋਂ ਵੀ। ਸੋ ਕਿਰਪਾ ਕਰਕੇ ਇਹਨੂੰ ਜ਼ਰੂਰ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਗਿਣਤੀ ਵੱਧ ਤੋਂ ਵੱਧ ਥਾਵਾਂ ਤੇ ਪਹੁੰਚਾਓ ਜੀ।
ਬਹੁਤ ਹੀ ਸਤਿਕਾਰਯੋਗ, ਅੱਜ ਹੁਣ ਆਪਾਂ ਬਕਾਇਦਾ ਸਟੇਜ ਸ਼ੁਰੂ ਕਰਨ ਲੱਗੇ ਆ ਔਰ ਬੇਨਤੀ ਆ ਕਿ ਸ਼ਾਇਦ ਵੀਹ ਫਰਵਰੀ ਦੋ ਹਜ਼ਾਰ ਚੌਵੀ ਨੂੰ ਆਪਾਂ ਇਸੇ ਸਥਾਨ ਤੇ ਬਿਜਲੀ ਮੰਤਰੀ ਪੰਜਾਬ ਸਰਕਾਰ ਦੇ ਵਿਰੁੱਧ ਇੱਕ ਰੋਸ ਵਿਖਾਵਾ ਕਰਕੇ ਗਏ ਸੀ, ਕਿਉਂਕਿ ਉਸ ਤੋਂ ਪਹਿਲਾਂ ਜੁਆਇੰਟ ਫੋਰਮ ਪੰਜਾਬ, ਏਕਤਾ ਮੰਚ ਪੰਜਾਬ ਅਤੇ ਹੋਰ ਜਥੇਬੰਦੀਆਂ ਦਾ ਸਾਂਝਾ ਜੋ ਥੜਾ ਤਿਆਰ ਕੀਤਾ ਗਿਆ ਸੀ ਔਰ ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਬਕਾਇਦਾ ਚਾਲੀ ਮੰਗਾਂ ਦਾ ਮੰਗ ਪੱਤਰ ਪੰਜਾਬ ਸਰਕਾਰ ਦੇ ਬਿਜਲੀ ਪਾਵਰਕਾਮ ਦੇ ਪ੍ਰਬੰਧਕੀ ਮੈਂਬਰ ਜਸਮੀਤ ਸਿੰਘ ਨੂੰ ਦਿੱਤਾ ਸੀਗਾ।
ਫੋਨ ਵੀ ਤੇਰਾ ਫੋਨ ਵੀ ਜਿਹਨੇ ਕਹਿੰਦੇ ਦੇਖ ਲੈ ਜਮੇ। ਇਹ ਤਾਂ
ਔਰ ਉਸ ਤੋਂ ਬਾਅਦ ਚ ਭਾਵੇਂ ਇੱਕ ਦੋ ਮੀਟਿੰਗਾਂ ਹੋਈਆਂ, ਉਹ ਸਾਰੀ ਵਿਸਤਾਰ ਦੀ ਜਿਹੜੀ ਰਿਪੋਰਟ ਆ ਉਹ ਸਾਡੇ ਜੁਆਇੰਟ ਫੋਰਮ ਦੇ ਸਕੱਤਰ ਸਰਦਾਰ ਹਰਪਾਲ ਸਿੰਘ ਜੀ
ਕੱਢੀ ਜਾਂਦਾ
ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਹੁਣ ਤੱਕ ਜੋ ਮੈਨੇਜਮੈਂਟ ਨਾਲ, ਪੰਜਾਬ ਸਰਕਾਰ ਦੇ ਮੰਤਰੀ ਨਾਲ, ਪਾਵਰ ਸੈਕਟਰੀ ਪੰਜਾਬ ਸਰਕਾਰ ਨਾਲ ਜਿਹੜੀ ਇਕੱਤੀ ਜੁਲਾਈ ਨੂੰ ਮੀਟਿੰਗ ਹੋਈ ਆ, ਉਸ ਮੀਟਿੰਗ ਮੌਕੇ ਕਿਹੜੀਆਂ ਕਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਸੀ, ਉਸ ਤੋਂ ਪਹਿਲਾਂ ਕਿਹੜੀਆਂ ਕਿਹੜੀਆਂ ਮੰਗਾਂ ਤੇ ਬੋਰਡ ਮੈਨੇਜਮੈਂਟ ਦਾ ਮੀਟਿੰਗ ਮੌਕੇ ਸਹਿਮਤੀ ਬਣੀ ਸੀ, ਉਹਦੇ ਵਿੱਚ ਸਰਦਾਰ ਬਹੁਤ ਹੀ ਸਾਡੇ ਸਰਦਾਰ ਨੂੰ ਵੀਰ ਖੰਨੇ ਤੋਂ ਬਹੁਤ ਵੱਡੀ ਗਿਣਤੀ ਲੈ ਕੇ ਆਏ ਦੋਸਤ, ਦੋਸਤਾਂ ਦਾ ਧੰਨਵਾਦ।
ਘੱਟ ਭਰਿਆ ਨਾ ਵਧੀਆ ਤੇ ਹਵਾ ਵੀ ਵਧੀਆ ਹੁੰਦਾ। ਇੱਕ ਬੰਦੇ ਹੀ ਹੋਇਆ। ਆਹੀ ਹੈ ਜੋ ਉੱਪਰ। ਕਿੰਨੇ ਘੰਟੇ ਹੈ? ਕਿਹਦਾ ਟਾਈਮ ਟਾਈਮ ਬਾਜੂ ਕਿੰਨੇ ਟਾਈਮ ਲਾਈਵ ਦਾ ਲਾਈਵ ਦਾ ਲਾਈਵ ਦਾ ਹੁੰਦਾ ਕਾਫੀ ਟਾਈਮ ਦਾ ਉਹ ਆਈ ਬਹੁਤ ਜਾਂਦਾ ਨਾ ਉਹ।
ਆਹ ਨਾਰਾ ਸਾਰੇ ਬੁਲੰਦ ਕਰੀਏ, ਪੰਜਾਬ ਸਰਕਾਰ ਮੁਰਦਾਬਾਦ,
ਦੂਰ ਬਹੁਤ ਆ ਬਾਈ, ਹੌਲੀ ਹੌਲੀ ਆਉਂਦਾ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ
ਬਿਜਲੀ ਮੰਤਰੀ ਹਾਏ ਹਾਏ,
ਹਾਏ ਹਾਏ ਹਾਏ
ਬਿਜਲੀ ਮੰਤਰੀ ਹਾਏ ਹਾਏ,
ਹਾਏ।
ਮੰਨੀਆਂ ਮੰਗਾਂ ਲਾਗੂ ਕਰੋ,
ਤੇਰਾ ਫੋਨ ਦੇ ਅੱਗੂ ਕਰੋ, ਮੈਨੂੰ ਪਤਾ।
ਲਾਂਦੇ ਲੋਕ ਜਿੰਦਾਬਾਦ।
ਜਿੰਦਾਬਾਦ, ਨੈਟ ਨਹੀਂ ਆਨ ਕਰ ਜਿੰਦਾਬਾਦ।
ਸੋ ਬਹੁਤ ਸਤਿਕਾਰਯੋਗ ਦੋਸਤਾਂ, ਬੇਨਤੀ ਹੈ ਕਿ ਬੈਠ ਜਾਓ, ਮਾਡੋ ਆਪਣੇ ਸਾਹਮਣੇ ਹੁਕਮ ਨੇ ਲਾਓ। ਸੋ ਮੇਰੀ ਬੇਨਤੀ ਆ ਕਿ ਸਰਦਾਰ ਹਰਪਾਲ ਸਿੰਘ ਜੀ, ਸਕੱਤਰ ਜੁਆਇੰਟ ਫੋਰਮ ਪੰਜਾਬ, ਔਰ ਉਹ ਹੁਣ ਤੱਕ ਦੀ ਜਿਹੜੀ ਇਸ ਤੋਂ ਪਹਿਲਾਂ ਮੈਨੇਜਮੈਂਟ ਨਾਲ ਸਰਕਾਰ ਨਾਲ ਬਿਜਲੀ ਮੰਤਰੀ ਮੀਟਿੰਗਾਂ ਹੋਈਆਂ, ਉਹਨਾਂ ਮੌਕੇ ਕੀ ਕੀਤਾ ਹੋਇਆ, ਕੀ ਕੀ ਮੰਨਿਆ, ਕਦੋਂ ਤੱਕ ਲਾਗੂ ਕਰਨ ਦੀ ਗੱਲ ਕੀਤੀ, ਉਹ ਸਰਦਾਰ ਹਰਪਾਲ ਜੀ ਤੁਹਾਡੇ ਨਾਲ ਸਾਂਝੀ ਕਰਨਗੇ।
ਐ ਹੁੰਦਾ ਐਕਸੀਡੈਂਟ।
ਉਸ ਤੋਂ ਬਾਅਦ ਆਪਾਂ ਜਿਹੜੀ ਸਟੇਜ ਆ ਉਹ ਬੁਲਾਰੇ ਸਮਾਂ ਦੇਣਾ ਸ਼ੁਰੂ ਕਰਾਂਗੇ। ਸਰਦਾਰ ਹਰਪਾਲ ਸਿੰਘ ਜੀ।
ਦੋ ਵਜੇ ਜਾਣਾ ਤੇ ਮੰਤਰੀ ਦੇ ਘਰ ਵੀ।
ਨਹੀਂ, ਉੱਤੇ ਨਹੀਂ ਜਾਂਦਾ।
ਉਹ ਕਹੀ ਤਾਂ ਜਾਂਦਾ ਦੋ ਤਿੰਨ ਵਜੇ।
ਘਰੇ ਨਹੀਂ ਜਾਣਾ ਇੱਥੇ ਇੱਥੇ ਰੋਸ਼ ਮੁਜ਼ਾਹਰਾ ਕਰਨਾ ਇੱਦਾਂ ਪਹਿਲਾਂ ਉੱਧਰ ਤਾਂ ਜਾਣ ਨਹੀਂ ਦਿੰਦੇ ਉਹ।
ਹਾਂ, ਰੋਜ਼
ਮਾੜਾ ਮੋਟਾ ਭੰਨਣਾ ਫੇਰ ਹੀ ਮਾੜਾ ਮੋਟਾ ਪਤਾ।
ਪੰਜਾਬ ਸਰਕਾਰ ਮੁਰਦਾਬਾਦ,
ਡਾਂਗ ਫੇਰੀ ਵਰੂ, ਡਾਂਗ ਫੇਰੀ ਵਰੂ।
ਪੀਐਸਪੀਸੀਐਲ ਦੀ ਨਿਕੰਮੀ ਮੈਨੇਜਮੈਂਟ ਮੁਰਦਾਬਾਦ, ਬਿਜਲੀ ਮੰਤਰੀ ਹਾਏ ਹਾਏ, ਬਿਜਲੀ ਮੰਤਰੀ ਹਾਏ ਹਾਏ,
ਘਰੇ ਹੀ ਹੈ ਨਹੀਂ ਉਹ।
ਮੈਂ ਰਸਤੇ 'ਚ ਗਿਆ।
ਅੱਜ ਦੀ ਇਸ ਰੋਸ ਧਰਨੇ 'ਚ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਪਹੁੰਚੇ
ਆਈ ਪੀ ਐਸ ਆਊਗਾ ਨਹੀਂ ਉਹ ਕਹਿੰਦੇ ਡੇਢ ਦੋ ਜਣਾ।
ਬਿਜਲੀ ਮੁਲਾਜ਼ਮ, ਸਾਡੇ ਸਤਿਕਾਰ, ਬਹੁਤ ਹੀ ਸਤਿਕਾਰਯੋਗ ਲੀਡਰਸ਼ਿਪ। ਸਾਥੀਓ, ਵੈਸੇ ਤਾਂ ਸਾਡੇ ਪ੍ਰਬੰਧ ਟੁੱਟ ਗਏ, ਕਿਉਂਕਿ ਹਜੇ ਮੈਨੂੰ ਪਤਾ ਨਹੀਂ ਪਿੱਛੇ ਅਸੀਂ ਦੇਖ ਰਹੇ ਹਾਂ ਬਹੁਤ ਸਾਰੇ ਜਿਹੜੇ ਸਾਥੀ ਨੇ ਸਾਡੇ ਹਜੇ ਉਹ ਰਸਤਿਆਂ ਦੇ ਵਿੱਚ ਨੇ। ਇੱਥੇ ਗੋਲਡਨ ਗੇਟ ਕੋਲ ਵੀ ਜਾਮ ਲੱਗਿਆ ਹੋਇਆ ਹੈ। ਕਾਫੀ ਵੱਡੀ ਗਿਣਤੀ 'ਚ ਸਾਥੀ ਜਿਹੜੇ ਸਾਡੇ ਉਹ ਹੋਰ ਆ ਰਹੇ ਨੇ।
ਇਹ ਲਾਉਣਾ ਹੀ ਉੱਥੇ ਸੀਗਾ ਇਹ ਗੋਲਡ ਗੇਟ ਤੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹੈਂ?
ਕੱਚੇ ਕਾਮੇ ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ। ਸਾਥੀਓ, ਸਾਡੇ ਤੇ ਕੰਟਰੈਕਟ ਵਰਕਰ ਯੂਨੀਅਨ ਦਾ ਬਹੁਤ ਵੱਡਾ ਜਿਹੜਾ ਜਥਾ ਆਇਆ ਹੈ। ਅਸੀਂ ਸਾਥੀਆਂ ਨੂੰ ਜੇ ਨੂੰ ਕਹਿੰਦੇ ਹਾਂ, ਇਨਕਲਾਬੀ ਸਲਾਮ ਕਰਦੇ ਹਾਂ ਸਾਥੀਆਂ ਨੂੰ। ਕੰਟਰੈਕਟ ਵਰਕਰ ਯੂਨੀਅਨ ਸਾਥੀ ਆਏ ਜੀ। ਕੱਚੇ ਕਾਮੇ ਪੱਕੇ ਕਰੋ, ਕੀਤੇ ਵਾਅਦੇ ਪੂਰੇ ਕਰੋ। ਤੇ ਇੱਕ ਤੈਅ ਪ੍ਰੋਗਰਾਮ ਕਰਕੇ ਜਿਹੜਾ ਸੀਗਾ ਉਨੱਤੀ ਤਰੀਕ ਨੂੰ, ਉਨੱਤੀ ਜਨਵਰੀ ਨੂੰ, ਜਿਹੜੀ ਪਾਵਰਕਾਮ ਦੀ ਮੈਨੇਜਮੈਂਟ ਹੈ, ਉਹਨੂੰ ਅਸੀਂ ਇੱਕ ਚਾਲੀ ਨੁਕਤੀ ਜਿਹੜਾ ਸਾਡਾ ਮੰਗ ਪੱਤਰ ਸੀਗਾ, ਵੈਸੇ ਉਹ ਸਿਰਫ ਚਾਲੀ ਦੇਖਣ ਨੂੰ ਨੇ, ਐਕਚੁਅਲੀ ਜੇ ਖੋਲ ਕੇ ਦੇਖੋਗੇ ਸੱਤਰ ਤੋਂ ਉੱਪਰ ਮੰਗ ਬੇਨਤੀਆਂ ਵੀ ਜਾਂਦੇ ਸਾਡੇ ਸਾਥੀ। ਇਸ ਸਾਲ ਵਿੱਚ, ਇਸ ਪੈਡੀ ਸੀਜ਼ਨ ਦੇ ਵਿੱਚ ਤੁਸੀਂ ਸਾਰੇ ਸਾਥੀਆਂ ਨੇ ਦੇਖੇ ਹੋਣਾ ਕਿ ਸਾਡੇ ਕਿੰਨੇ ਵੱਡੀ ਗਿਣਤੀ। ਹੁਣ ਨਵਾਂ ਸਿਸਟਮ ਸਰਕਾਰ ਨੇ ਫੜ ਲਿਆ ਕਿ ਪ੍ਰੋਟੈਸਟ ਤੋਂ ਬਾਅਦ ਮੀਟਿੰਗ ਸ਼ੁਰੂ ਕਰਤੀ। ਤਾਂ ਸਾਨੂੰ ਪੰਜ ਮਾਰਚ ਦੀ ਜਿਹੜੀ ਮੀਟਿੰਗ ਦਿੱਤੀ, ਪਹਿਲੀ ਗੱਲ ਤਾਂ ਵੀ ਉਸ ਮੀਟਿੰਗ ਦੇ ਵਿੱਚ ਖੁਦ ਬਿਜਲੀ ਮੰਤਰੀ ਹੈ ਜਿਹੜੇ ਉਹ ਨਹੀਂ ਆਏ, ਉਹਨਾਂ ਨੇ ਸੀਐਮ ਨੂੰ ਆਥੋਰਾਈਜ਼ ਕਰਤਾ ਤੇ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਕੋਈ ਵੀ ਜਿਹੜੀ ਸਾਡੀ ਮੰਗ ਹੈ ਉਹ ਮੰਨੀ ਨਹੀਂ। ਤੇ ਮੀਟਿੰਗ ਦੇ ਬਾਅਦ ਜਦੋਂ ਅਸੀਂ ਵਾਕਆਊਟ ਕਰਕੇ ਬਾਹਰ ਆ ਕੇ ਨਾਅਰੇ ਲਾਤੇ, ਉਸ ਤੋਂ ਬਾਅਦ ਸ਼ਾਮ ਨੂੰ ਉਹ ਜਿਹੜੇ ਸਾਡੇ ਭੱਤੇ ਰਹਿੰਦੇ ਸੀ ਸੋਧਣ ਵਾਲੇ ਥੋੜ੍ਹੇ ਜਿਹੇ, ਉਹ ਸਰਕੂਲਰ ਉਸੇ ਦਿਨ ਤੋਂ ਜਾਰੀ ਕਰਤੇ, ਜਦਕਿ ਪੰਜਾਬ ਸਰਕਾਰ ਨੇ ਉਹ ਜਿਹੜੇ ਸੀਗੇ ਭੱਤੇ ਉਹ ਰਿਵਾਈਜ਼ ਕਰਕੇ ਇੱਕ ਸੱਤ ਇੱਕੀ ਤੋਂ ਲਾਗੂ ਕੀਤੇ ਹੋਏ ਸੀਗੇ ਤੇ ਸਾਡੇ ਵਾਲਿਆਂ ਨੇ ਉਹ ਪੰਜ ਤਿੰਨ ਚੌਵੀ ਤੋਂ ਲਾਗੂ ਕਰਤੇ। ਤੇ ਲਗਭਗ ਸਾਡੇ ਸਾਥੀਆਂ ਦਾ ਤੀਹ ਤੀਹ ਬੱਤੀ ਬੱਤੀ ਮਹੀਨੇ ਦਾ ਏਰੀਅਰ ਹੈ ਉਹ ਜਮਾਂ ਸਿੱਧੇ ਤੌਰ ਤੇ ਖਾ ਗਏ। ਵੈਸੇ ਤਾਂ ਇਹ ਜਿਹੜੇ ਜਿਹੜੇ ਸਾਡੇ ਸਕੇਲ ਸੀਗੇ ਉਹ ਇੱਕ ਇੱਕ ਸੋਲਾਂ ਤੋਂ ਲਾਗੂ ਹੋਣੇ ਬਣਦੇ ਸੀਗੇ, ਉਹ ਲਾਗੂ ਇੱਕ ਸੱਤ ਇੱਕੀ ਤੋਂ ਕੀਤੇ ਗਏ। ਸਾਢੇ ਪੰਜ ਸਾਲ ਦਾ ਸਾਡੇ ਉੱਥੇ ਧੋਖਾ ਕਰ ਲਿਆ। ਤੇ ਉਸ ਤੋਂ ਬਾਅਦ ਜਿਹੜੇ ਉਹ ਬਕਾਏ ਨੇ ਉਹਦੇ ਬਾਰੇ ਹਜੇ ਤੱਕ ਕਿਸੇ ਸਰਕਾਰ ਨੇ ਮੂੰਹ ਨਹੀਂ ਖੋਲ ਕੇ ਦਿੱਤਾ ਵੀ ਸਾਢੇ ਪੰਜ ਸਾਲ ਦਾ ਜਿਹੜਾ ਬਕਾਇਆ ਹੈ ਉਹ ਮਲਾ ਬਕਾਇਆ ਮੁਲਾਜ਼ਮਾਂ ਜਾਂ ਪੈਨਸ਼ਨਰਾਂ ਨੂੰ ਕਿਵੇਂ ਦੇਣਾ, ਕਿਸ ਰੂਪ 'ਚ ਦੇਣਾ। ਉਹ ਪਹਿਲਾਂ ਵਾਲਾ ਕਹਿੰਦਾ ਸੀ ਪੀਪਾ ਮੰਤਰੀ ਅਸੀਂ ਕਿਸ਼ਤਾਂ 'ਚ ਦੇਵਾਂਗੇ, ਉਹ ਜਿਹੜੇ ਕਹਿੰਦੇ ਨੇ ਖਜ਼ਾਨਾ ਭਰਿਆ ਉਹਨਾਂ ਨੇ ਕਿਸ਼ਤਾਂ ਦੀ ਗੱਲ ਵੀ ਨਹੀਂ ਕੀਤੀ। ਢਾਈ ਸਾਲ ਤੋਂ ਉੱਪਰ ਦਾ ਸਮਾਂ ਲੰਘ ਗਿਆ। ਇਸੇ ਤਰੀਕੇ ਹੈ ਜਿਹੜਾ ਸਾਡਾ ਇੱਕ ਹੱਕ ਹੈ, ਸਾਡਾ ਸਾਡਾ ਹੱਕ ਹੈ ਡੀਏ, ਜਿਹੜਾ ਅਸੀਂ ਆਰਗੇਨਾਈਜ਼ ਸੈਕਟਰ ਦੇ ਕੰਮ ਕਰਦੇ ਹਾਂ, ਡੀਏ ਸਾਡੀ ਮੰਗ ਨਹੀਂ ਹੈਗੀ, ਡੀਏ ਸਾਡਾ ਹੱਕ ਹੈ।
ਪਰ ਸਰਕਾਰਾਂ ਦਾ ਇਹੋ ਜਿਹਾ ਵਰਤਾਰਾ ਹੋ ਗਿਆ ਵੀ ਉਹਨਾਂ ਨੇ ਜਿਹੜੀ ਸਾਡੀ ਜਿਹੜਾ ਸਾਡਾ ਹੱਕ ਸੀਗਾ, ਉਹਨੂੰ ਸਾਡੀ ਮੰਗ ਬਣਾਤਾ ਤੇ ਉਹ ਮੰਗ ਦੀ ਪ੍ਰਾਪਤੀ ਲਈ ਸਾਨੂੰ ਲੜਨ ਲਈ ਮਜਬੂਰ ਕਰਤਾ। ਦੇਖੋ, ਅੱਜ ਅਸੀਂ ਬਾਰਾਂ ਪਰਸੈਂਟ ਸੈਂਟਰ ਦੇ ਡੀਏ ਨੂੰ ਪਿੱਛੇ ਆ ਤੇ ਆ ਦੋ ਚਾਰ ਦਿਨਾਂ ਤੋਂ ਉਹਦਾ ਅਗਲਾ ਵੀ ਅਨਾਉਂਸ ਹੋ ਜਾਣਾ ਤੇ ਸਾਡੇ ਵਾਲੀ ਅਜੇ ਕੋਈ ਖਬਰ ਸਾਰ ਨਹੀਂ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬਠਿੰਡਾ ਸਰਕਲ ਤੋਂ ਬਲਦੇਵ ਸਿੰਘ ਮੰਢਾਲੀ ਬਹੁਤ ਵੱਡਾ ਜੱਥਾ ਲੈ ਕੇ ਆਏ ਨੇ। ਸਾਥੀਓ, ਜੇ ਮੈਂ ਗੱਲ ਕਰ ਰਿਹਾ ਸੀ ਡੀਏ ਦੀ, ਉਸ ਤੋਂ ਇਲਾਵਾ ਸਾਡਾ ਭੱਤਿਆਂ ਦਾ ਬਕਾਇਆ ਉਹ ਲਗਾਤਾਰ ਹੈ ਜਿਹੜਾ ਉਹ ਸਾਡੇ ਹੱਕ ਖੋਹੀ ਤੁਰੇ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਵੀਹ ਫਰਵਰੀ ਨੂੰ ਇੱਥੇ ਧਰਨਾ ਲੱਗਿਆ ਸੀਗਾ, ਉਸ ਧਰਨੇ ਦੇ ਵਿੱਚ ਕਿਤੇ ਨਾ ਕਿਤੇ ਦੋਵੇਂ ਧਿਰਾਂ ਨੇ ਜਦੋਂ ਬਹਿ ਕੇ ਐਨਾਲਾਈਜ਼ ਕੀਤਾ ਤਾਂ ਮਹਿਸੂਸ ਕੀਤਾ ਕਿ ਉਹ ਧਰਨਾ ਜਿੰਨਾ ਪ੍ਰਭਾਵਸ਼ਾਲੀ ਸਾਡਾ ਇਕੱਠ ਹੋ ਗਿਆ, ਸਾਡਾ ਇੱਕ ਜਥੇਬੰਦੀ ਦਾ ਸਮੂਹ ਬਣ ਗਿਆ, ਉਹਨਾਂ ਉਸੇ ਤਰੀਕੇ ਤੋਂ ਜਾਰੀ ਰਿਹਾ। ਉਸ ਤੋਂ ਬਾਅਦ ਛੇ ਵਾਰ ਹੈਡ ਆਫਿਸ ਕੋਲੇ ਧਰਨਾ ਲੱਗਿਆ। ਉਹ ਧਰਨੇ ਤੋਂ ਬਾਅਦ ਤੇਰਾਂ ਮਾਰਚ ਦਾ ਪ੍ਰੋਗਰਾਮ ਸੀਗਾ ਵੀ ਆਪਣਾ ਜਿਹੜਾ ਸੰਗਰੂਰ ਆ, ਮੁੱਖ ਮੰਤਰੀ ਦੇ ਰਿਹਾਇਸ਼ ਤੇ ਜਿਹੜਾ ਉਹ ਆਪਣਾ ਧਰਨਾ ਲਾਉਣਾ ਫ੍ਰੀ ਪਲਾਜ਼ਾ ਦੇ। ਤਾਂ ਬਾਰਾਂ ਤਰੀਕ ਨੂੰ ਮੈਨੇਜਮੈਂਟ ਨੇ ਤੇ ਸਾਡੇ ਇੱਕ ਬਹੁਤ ਵੱਡਾ ਸਮੂਹ ਆਇਆ।
ਦੇਖਤਾ ਹੀ ਮੜਾ ਬਾਹਰ ਉਹਨਾਂ ਦਾ।
ਮੈਂ ਇੱਕ ਤਾਂ ਸਟੇਜ ਤੋਂ ਅਪੀਲ ਕਰਦਾ ਸਾਥੀਆਂ ਨੂੰ ਵੀ ਜਿੰਨੀ ਪੰਡਾਲ 'ਚ ਜਗ੍ਹਾ, ਘੱਟੋ ਘੱਟ ਆਪਾਂ ਉਨੀ ਜਗ੍ਹਾ ਭਰ ਲਈਏ ਤੇ ਹੋਰ ਜਿਹੜਾ ਪੰਡਾਲ ਆ ਉਹ ਵਧਾਇਆ ਜਾ ਰਿਹਾ ਹੈ ਤੇ ਸਾਥੀ ਆਏ ਨੇ, ਉਹਨਾਂ ਲਈ ਜ਼ੋਰ ਨਾਲ ਆਪਾਂ ਦੋ ਨਾਅਰੇ ਲਾਈਏ। ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ। ਮੈਂ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਜਿੰਨੀ ਜਗ੍ਹਾ ਹੈਗੀ ਆ ਪੰਡਾਲ ਦੇ ਵਿੱਚ, ਅਜੇ ਕਾਫੀ ਜਗ੍ਹਾ ਖਾਲੀ ਪਈ ਹੈ।